ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਪਹਿਲੂ ਵਾਲਾ ਆ ਗਿਆ ਸੱਜਣੋ ਤੇ ਜ਼ਿਲ੍ਹਾ ਫਰੀਦਕੋਟ ਆ ਗਿਆ, ਤੇ ਇੱਥੋਂ ਨਜ਼ਦੀਕ ਗੋਲੇ ਵਾਲਾ ਕਹਿ ਦਈਏ ਤਾਂ ਨਜ਼ਦੀਕ ਰਹਿ ਜਾਂਦਾ। ਫਰੀਦਕੋਟ ਜ਼ਿਲ੍ਹੇ ਦਾ ਪਿੰਡ ਪਹਿਲੂ ਵਾਲਾ, ਤੇ ਉੱਥੋਂ ਤੁਹਾਨੂੰ ਇੱਕ ਘਰੇਲੂ ਪਰਿਵਾਰ ਦੇ ਕੋਲੋਂ ਘਰੇ ਪਸ਼ੂ ਰੱਖੇ ਹੋਏ ਆ, ਤੇ ਉਹਨਾਂ ਦੇ ਵਿੱਚੋਂ ਸੱਜਣੋ ਇੱਕ ਇਹ ਦੂਸਰਾ ਸੂਆ ਸੂੰਦੀ ਝੋਟੀ ਵਿਕਰੀ ਵਾਲੀ ਆ। ਕਿੰਨੇ ਦਿਨ ਬਾਕੀ ਆ, ਕਿੰਨਾ ਕੁ ਦੁੱਧ ਮਗਰਲੇ ਸੂਏ ਵੀਰ ਨੇ ਚੋਇਆ, ਇਹਦੀਆਂ ਗੱਲਾਂ ਬਾਤਾਂ ਆਪਾਂ ਕਰੀ ਚੱਲਾਂਗੇ, ਤੋਰ ਕੇ ਵੇਖਾਂਗੇ। ਜਿਹੜੇ ਭਰਾ ਦੇ ਪਸੰਦ ਆ ਗਈ ਉਹ ਆਪਣੀ ਤਸੱਲੀ ਕਰਕੇ ਖਰੀਦਦਾਰੀ ਕਰ ਸਕਦਾ। ਮੂੰਹੋਂ ਕਲੀਅਰ ਆ ਕਿ ਚਾਰ ਦੰਦ ਦਾ, ਛੋਟੀ ਉਮਰ ਦੇ ਵਿੱਚ ਹੀ ਵੀਰ ਕਹਿੰਦਾ ਆਪਾਂ ਕੱਟੀਆਂ ਸਵਾ ਲੈਂਦੇ ਆ। ਚੰਗੀ ਸੰਭਾਈ ਕਰਦਾ ਭਰਾ ਦੀ, ਬੜੀ ਸੋਹਣੀ ਸੇਵਾ ਕੀਤੀ ਹੋਈ ਆ ਝੋਟੀ ਦੀ, ਬੜਾ ਚੰਗਾ ਪਿੱਠ ਪੁੜਾ, ਚੰਗੇ ਦੁੱਧ ਦੀ ਉਮੀਦ ਆ ਭਰਾ ਨੂੰ ਵੀ ਤੇ ਜਿਹੜਾ ਸੱਜਣ ਖਰੀਦੂਗਾ ਉਹਨੂੰ ਵੀ ਰਹੂਗੀ, ਕਿਉਂਕਿ ਚੰਗੀ ਜਾਤ ਨਸਲ ਆ। ਵੀਰ ਜੀ ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾ ਮੇਰਾ ਭਰਾ,
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਜੀ, ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਨਾ?
ਹਾਂਜੀ ਹਾਂਜੀ।
ਤੇ ਵੀਰੇ ਆਪਣਾ ਨਾਂ, ਐਡਰੈਸ ਇੱਥੋਂ ਦਾ ਪ੍ਰੋਪਰ ਦੱਸ ਘਰ ਦਾ ਆਪਣਾ।
ਪਿੰਡ ਪਹਿਲੂ ਵਾਲਾ ਜੀ, ਜ਼ਿਲ੍ਹਾ ਫਰੀਦਕੋਟ ਹੈ ਜੀ, ਨੇੜੇ ਗੋਲੇ ਵਾਲਾ ਪੈ ਜਾਂਦਾ ਇੱਧਰ ਜੀ, ਪੱਖੀ ਪੱਖੀ ਨਾਲ ਜੀ।
ਹਾਂਜੀ, ਪੱਖੀ ਵੀ ਨੇੜੇ ਆ ਹਨਾ, ਤੇ ਮੰਡੀ ਦੇ ਕੋਲੇ ਆਪਣਾ ਘਰ ਆ, ਚੱਕੀ ਆਪਣੇ ਘਰੇ ਆ।
ਹਾਂਜੀ, ਪੱਖੀ ਕਲਾਂ ਜੀ। ਹਾਂਜੀ ਹਾਂਜੀ ਹਾਂਜੀ।
ਕਈ ਵਾਰੀ ਫੋਨ ਨਾ ਵੀ ਲੱਗੇ, ਨਾਂ ਵੀ ਦੱਸ ਦਈਏ।
ਹਾਂਜੀ ਹਾਂਜੀ, ਪ੍ਰੇਮ ਸਿੰਘ ਜੀ ਪਹਿਲੂ ਵਾਲੇ।
ਪ੍ਰੇਮ ਸਿੰਘ ਪੁੱਛ ਕੇ ਆ ਜੇ ਪਹਿਲੂ ਵਾਲੇ, ਚੱਕੀ ਆਪਣੀ ਆ ਮੰਡੀ ਦੇ ਕੋਲੇ।
ਹਾਂਜੀ ਹਾਂਜੀ, ਚੱਕੀ। ਹਾਂਜੀ ਹਾਂਜੀ, ਮੰਡੀ ਦਾਣਾ ਮੰਡੀ ਵਾਲੇ।
ਤੇ ਨੰਬਰ ਕਿਹੜਾ ਚਲਾਈਏ ਸਕਰੀਨ ਤੇ,
ਚੁਰਾਨਵੇਂ ਛੇ ਬਿਆਲੀ ਬਿਆਸੀ ਦੋ ਸੌ ਜੀ।
ਇੱਕ ਵਾਰੀ ਹੋਰ ਰਿਪੀਟ ਕਰੀਏ।
ਚੁਰਾਨਵੇਂ ਛੇ ਬਿਆਲੀ ਬਿਆਸੀ ਦੋ ਸੌ ਜੀ।
ਤੇ ਪ੍ਰੇਮ ਆਪਣੇ ਘਰੇ ਹੀ ਰੱਖੇ ਹੋਏ ਪਸ਼ੂ ਆ ਨਾ, ਘਰ ਦੀ ਝੋਟੀ ਆ, ਸੂਆ ਦੂਜਾ,
ਹਾਂਜੀ ਹਾਂਜੀ, ਘਰ ਦੀ ਝੋਟੀ ਆਪਣੀ। ਹਾਂਜੀ ਹਾਂਜੀ। ਇਹ ਦੂਜੇ ਸੂਏ ਸੂਣਾ ਜੀ।
ਤੇ ਦਿਨ ਕਿੰਨੇ ਪਏ ਇਹਦੇ?
ਇਹਦੇ ਵੀਹ ਤਰੀਕ ਨੂੰ ਦਿਨ ਪੂਰੇ ਆ ਜੀ।
ਵੀਹ ਤਰੀਕ ਨੂੰ ਹਜੇ ਦਿਨ ਪੂਰੇ ਆ, ਤੇ ਮੰਨ ਲਈਏ ਵੀ ਅੱਜ ਸੋਲਾਂ ਤਰੀਕ ਹੋ ਗਈ, ਸੋਲਾਂ ਸਤਾਰਾਂ ਤਰੀਕ ਹੋ ਗਈ ਹੈ ਨਾ।
ਹਾਂਜੀ ਹਾਂਜੀ, ਸੋਲਾਂ। ਹਾਂਜੀ, ਅੱਜ। ਹਾਂਜੀ,
ਓਕੇ ਓਕੇ ਓਕੇ, ਦਿਨ ਹਜੇ ਕਰਦੀ ਕਰਾਉਂਦੀ ਨੇ ਹਫਤਾ ਲੈ ਜਾਣਾ ਹਨਾ।
ਲੈ ਜੂਗੀ, ਲੈ ਜੂਗੀ। ਹਾਂਜੀ।
ਤੇ ਮਗਰਲੇ ਸੂਏ ਕਿੰਨਾ ਕੁ ਦੁੱਧ ਚੋਇਆ ਆਪਾਂ ਆਪਣੀ ਸੇਵਾ ਤੇ?
ਇਹਦਾ ਆਪਾਂ ਜੀ ਬਾਰਾਂ ਲੀਟਰ ਚੋਇਆ ਜੀ।
ਬਾਰਾਂ ਲੀਟਰ ਦੁੱਧ ਆਪਾਂ ਆਪਣੀ ਸੇਵਾ ਤੇ ਪਹਿਲਣ ਕੱਟੀ ਥੱਲੋਂ ਚੋਇਆ, ਤੇ ਉਦੋਂ ਤਾਂ ਛੋਟੀ ਉਮਰ 'ਚ ਹੀ ਸੂਈ ਹੋਣੀ ਆ, ਹੁਣ ਹਜੇ ਚਾਰ ਦੰਦ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਚਾਰ ਦੰਦ ਹੋਣਾ ਜੀ।
ਇਹ ਇਸੇ ਦੀ ਹੈ ਬੱਚੀ, ਪਹਿਲੇ ਸੂਏ ਦੀ ਆ ਕੱਟੀ ਆ ਸੱਜਣੋ, ਦੇਖੋ।
ਹਾਂਜੀ, ਇਹ ਪਹਿਲੇ ਸੂਏ ਦੀ ਕੱਟੀ ਹੈ ਜੀ। ਹਾਂਜੀ ਹਾਂਜੀ।
ਬਾਕੀ ਐਤਕੀ ਜੋ ਪਰਮਾਤਮਾ ਭਾਵੇ ਉਹ ਦੇਊਗੀ ਬੱਚਾ। ਤੇ ਵੀਰ ਇਹਨੂੰ ਕੱਢ ਬਾਹਰ, ਇਹਦੀ ਤੋਰ ਕਰਾਈਏ ਚ।
ਹਾਂਜੀ।
ਤੇ ਚੋਣ ਚਾਨ ਦੀ ਜਿਵੇਂ ਤੂੰ ਦੱਸਦਾ ਸੀਲ ਬਹੁਤ ਆ ਪੋਲੀ,
ਬਈ ਤਸੱਲੀ ਆ, ਜਿਵੇਂ ਬਿਨਾਂ ਬੱਚੇ ਤੋਂ ਜਿਵੇਂ ਮਰਜ਼ੀ ਬਹਿ ਜਾ ਜੀ, ਕੋਈ ਚੱਕਰ ਨਹੀਂ।
ਠੀਕ ਆ। ਜਦੋਂ ਪਹਿਲਣ ਸੂਈ ਆ ਤੇ ਬਿਨਾਂ ਬੱਚੇ ਤੋਂ ਵੀ ਚੋਈ ਆ।
ਹਾਂਜੀ ਹਾਂਜੀ ਹਾਂਜੀ।
ਓਕੇ, ਕੱਦ ਕਾਠ ਵੇਖ ਲਓ ਸੱਜਣੋ, ਵੇਲ ਚੈੱਕ ਕਰ ਲਓ, ਸੰਭੀ ਪੂਰੀ ਚੰਗੀ ਆ, ਤੇ ਕਰਦੀ ਕਰਾਉਂਦੀ ਹਜੇ ਮੰਨ ਲਓ ਵੀ ਯਾਰ ਹਜੇ ਕੁਛ ਵੀ ਨਹੀਂ ਐ ਕਹਿ ਦਈਏ ਨਾ ਬਣੀ, ਹਜੇ ਬਾਨਾ ਝੋਟੀ ਨੇ।
ਬਹੁਤ ਸੋਹਣਾ ਲੇਵਾ ਤਿਆਰ ਕਰ ਜੂਗੀ ਕਿਉਂਕਿ ਚੰਗੇ ਪਿੱਠ ਪੁੜੇ ਦੀ ਝੋਟੀ ਆ।
ਹਾਂਜੀ, ਜਮਾਂ ਸੀ ਜਿਵੇਂ ਨਹੀਂ ਹਿਲਦੀ,
ਹਾਂ, ਓਕੇ ਰਿਪੋਰਟ ਜਮਾਂ। ਥਣ ਚਵਾਈ ਵਾਲਾ ਲੱਗਾ, ਮੁੱਠੀ ਵਾਲਾ। ਦੇਖੋ ਇੱਥੋਂ, ਹਾਂ
ਜਿਵੇਂ ਮਰਜ਼ੀ ਛਿੜੀ ਜਾਵੇ, ਇਹ ਨਹੀਂ ਹਿਲਦੀ।
ਵੀ ਠੰਡੀ ਧੀਰੀ ਫੁੱਲ ਆ ਹਨਾ।
ਹਾਂਜੀ, ਪੂਰੀ ਜੀ, ਜਿਵੇਂ ਮਰਜ਼ੀ ਚੋਈ, ਕੋਈ ਚੱਕਰ ਨਹੀਂ।
ਬਾਕੀ ਸ਼ਕੀਨ ਪੂਰੀ ਆ ਸੱਜਣੋ, ਸੰਭੀ ਪੂਰੀ ਆ, ਰੰਗ ਰੂਪ ਬਹੁਤ ਸੋਹਣਾ ਝੋਟੀ ਦਾ। ਐਨ ਮੰਨ ਲਈਏ ਵੀ ਕੋਈ ਹੱਥ ਧਰਾ ਨਹੀਂ ਕਰਮ ਵਾਲੀ ਦੇ ਵਿੱਚ, ਮੋਹਰਾ ਦੀ ਟੌਪ ਦੀ ਕੱਟੀ ਆ। ਜੇ ਕਹਿਣ ਨੂੰ ਕਿਸੇ ਚੰਗੇ ਸੀਮਨ ਦਾ ਵੀ ਵੀਰ ਨਾਂ ਲੈ ਸਕਦਾ, ਪਰ ਨਹੀਂ, ਵੀਰ ਕਹਿੰਦਾ ਯਾਰ ਜਿਹੜੀ ਚੀਜ਼ ਨਹੀਂ ਪਤਾ ਹਨਾ ਉਦੋਂ ਤੇ ਐਵੇਂ ਨਹੀਂ ਆਪਾਂ ਕਹਿਣਾ।
ਨਹੀਂ। ਹਾਂਜੀ,
ਵੇਖੋ ਹਰ ਇੱਕ ਪੱਖ ਤੋਂ ਪੂਰੀ ਝੋਟੀ ਵਿਖਾਤੀ ਤੁਹਾਨੂੰ ਪਹਿਲੂ ਵਾਲੇ ਦੇ ਵਿੱਚ, ਜ਼ਿਲ੍ਹਾ ਫਰੀਦਕੋਟ ਆ। ਬਾਕੀ ਆਪਾਂ ਇਹ ਨਹੀਂ ਵੀ ਰੇਟ ਫੋਨ ਤੇ ਰਹੂਗਾ, ਫੋਨ ਤੁਹਾਡੇ ਨਾਲ ਰੇਟ ਜ਼ਰੂਰ ਸਾਂਝਾ ਕਰ ਦਿਆਂਗੇ, ਕਿਉਂਕਿ ਜਿਹੜੇ ਭਰਾ ਨੇ ਲੈਣੀ ਹੋਈ ਉਹ ਆਪਦਾ ਚੱਕੇ ਨੰਬਰ ਸਕਰੀਨ ਤੋਂ ਤੇ ਵੀਰ ਨਾਲ ਗੱਲਾਂ ਬਾਤਾਂ ਕਰ ਲੇ। ਆਹ ਤੁਹਾਨੂੰ ਮੈਂ ਥਣ ਦਾ ਸਾਈਜ਼ ਜਿੱਦਣ ਪੂਰੇ ਤਿਆਰੀਆਂ ਤੇ ਹੋਈ ਨਾ ਉਦੋਂ ਦੇਖਿਓ ਕਰਮ ਵਾਲੀ ਕਿੱਡਾ ਸੋਹਣਾ ਥਣ ਬਣਾਉਂਦੀ। ਆਜੋ ਹੁਣ ਆਪਾਂ ਰੇਟ ਵੀਰ ਤੋਂ ਕਰੀਏ ਕਨਫਰਮ। ਵੀਰ ਜੀ ਕੀ ਰੇਟ ਰੱਖਾਂਗੇ ਆਪਾਂ?
ਇਹਦਾ ਰੇਟ ਤਾਂ ਹੈਗਾ ਪਚਵੰਜਾ ਜੀ।
ਇੱਕ ਲੱਖ ਤੇ ਪਚਵੰਜਾ ਹਜ਼ਾਰ।
ਪਚਵੰਜਾ ਹਜ਼ਾਰ। ਹਾਂਜੀ,
ਤੇ ਦੇ ਕਿੰਨੇ ਦੀ ਦੇਵੇਂਗਾ ਜੇ ਕੋਈ ਸੱਜਣ ਆਉਂਦਾ? ਪਿਆਰ ਮੁਹੱਬਤ ਕਿੰਨਾ ਕੁ ਕਰ ਦਈਏ?
ਡੇਢ ਦੀ ਦੇ ਦਾਂਗੇ ਜੀ।
ਡੇਢ ਦੀ ਦੇ ਦੇ।
ਹਾਂਜੀ।
ਓਕੇ, ਧੰਨਵਾਦ ਆ ਤੇਰਾ ਵੀਰੇ। ਲੈ ਵੀ ਸੱਜਣੋ ਝੋਟੀ ਦੇਖਿਓ, ਆ ਕੇ ਵੀ ਵੇਖ ਲਿਓ, ਤੁਸੀਂ ਪੈਸੇ ਖਰਚਣੇ ਆ ਪਰ ਤੁਹਾਡੇ ਪਸੰਦ ਆਊਗੀ। ਇੱਕ ਪਚਵੰਜਾ ਮੁੱਲ ਆ, ਵੀਰ ਕਹਿੰਦਾ ਡੇਢ ਲੱਖ ਦੀ ਝੋਟੀ ਆਪਾਂ ਦੇ ਦਿਆਂਗੇ। ਐਨ ਓਕੇ ਰਿਪੋਰਟ ਵਾਲਾ ਰੇਟ ਹੀ ਆ। ਆ ਕੇ ਕਰਕੇ ਤਸੱਲੀ ਨਾ, ਜਿਹੜਾ ਸੱਜਣ ਚੰਗੀ ਝੋਟੀ ਭਾਲਦਾ ਜਰੂਰ ਸੰਪਰਕ ਕਰਿਓ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।